ਪਰ ਸਾਨੂੰ ਇੱਕ ਬੜੀ ਨਮੋਸ਼ੀ ਹੁੰਦੀ ਹੈ ਕਿ ਗੁਰੂ ਨਗਰੀ ਦੀ ਜਿਹੜੀ ਸਬਜ਼ੀ ਮੰਡੀ ਹੈ, ਉਹਦੇ ਹਾਲਾਤ ਇੰਨੇ ਤਰਸਣਯੋਗ ਹੋ ਗਏ ਹੈ ਕਿ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਕਿ ਬਹੁਤ ਜ਼ਿਆਦਾ ਉੱਥੇ ਮਤਲਬ ਜਿਹੜੀ ਸਥਿਤੀ ਹੈ ਸਬਜ਼ੀ ਮੰਡੀ ਦੀ, ਬਹੁਤ ਖਰਾਬ ਹੈ।
ਇੱਥੋਂ ਤੱਕ ਕਿ ਮਾਮਲਾ ਮਾਨਯੋਗ ਸੁਪਰੀਮ ਕੋਰਟ ਤੱਕ ਪਹੁੰਚਿਆ, ਤਾਂ ਵੀ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਜਦੋਂ ਇਲੈਕਸ਼ਨ ਆਉਂਦੇ ਨੇ, ਉਦੋਂ ਵੱਡੇ ਵੱਡੇ ਲੀਡਰ ਦਾਅਵਾ ਕਰਦੇ ਨੇ, ਭਾਵੇਂ ਕੋਈ ਐਮਪੀ ਲੈਵਲ ਦੇ ਇਲੈਕਸ਼ਨ ਹੋਣ ਜਾਂ ਐਮਐਲਏ ਲੈਵਲ ਦੇ ਵਿਧਾਨ ਸਭਾ। ਪਰ ਅੱਜ ਲੋਕ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਮੱਛਰਾਂ ਦੀ ਮੰਡੀ ਬਣੀ ਪਈ ਹੈ।
ये देखो जी, सब्जी मंडी में स्विमिंग पूल, बच्चे स्विमिंग पूल में नहा रहे हैं। ये देखो जी, ये हाल है हमारी सब्जी मंडी का।
ਨਮਸਕਾਰ, ਅੱਜ ਹਮ ਐਸੇ ਇੱਕ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਤੁਹਾਡੇ ਸਿਹਤ ਨਾਲ ਜੁੜਿਆ, ਜਿਹੜੇ ਤੁਹਾਡੇ ਜੇਬ ਨਾਲ ਜੁੜਿਆ ਔਰ ਜਿਹੜਾ ਅੰਮ੍ਰਿਤਸਰ ਦੇ ਹਰ ਬਾਸ਼ਿੰਦਾ ਜਿਹੜਾ ਹੈਗਾ ਕਹੀਂ ਨਾ ਕਹੀਂ ਉਸ ਬਾਸ਼ਿੰਦੇ ਨਾਲ ਜੁੜਿਆ ਹੈ। ਜੀ ਹਾਂ, ਸਾਡੇ ਨਾਲ ਸਟੂਡੀਓ 'ਚ ਬੈਠੇ R BHARAT ਦੇ ਰਾਹੁਲ ਪੁੰਜ ਜੀ। ਅੱਜ ਅਸੀਂ ਖੁਲਾਸਾ ਕਰਨੇ ਜਾ ਰਹੇ, ਇੱਕ ਬਹੁਤ ਵੱਡਾ ਖੁਲਾਸਾ ਹੈ ਜੋ ਅੱਜ ਤੱਕ ਕਿਸੇ, ਮੈਨੂੰ ਲੱਗਦਾ ਕਿ ਕਿਤੇ ਉਹ ਖੁਲਾਸਾ ਨਹੀਂ ਹੋਇਆ ਹੋਣਾ। ਅੱਜ ਇਸ ਸਟੂਡੀਓ 'ਚ ਹੀ ਖੁਲਾਸਾ ਕਰਨ ਜਾ ਰਹੇ। ਮੇਰੇ ਨਾਲ ਜੁੜੇ ਹੈ ਰਾਹੁਲ ਪੁੰਜੀ, R BHARAT. Rahul ਜੀ, ਸਵਾਗਤ ਹੈ ਤੁਹਾਡਾ।
Thank you, ਧੰਨਵਾਦ ਜੀ ਰਾਣਾ ਜੀ।
ਰਾਹੁਲ ਜੀ, ਬਰਸਾਤਾਂ ਦਾ ਮੌਸਮ ਆਇਆ ਹੈ, ਤੁਸੀਂ ਵੇਖਿਆ ਹੋਣਾ ਸ਼ਹਿਰ ਤਾਂ ਪੂਰਾ ਜਲਥਲ ਹੈ ਹੀ, ਪਰ ਉਹਦੇ ਨਾਲ ਨਾਲ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜਾ ਸਾਡੇ ਰੋਜ਼ਮਰਰਾ ਜ਼ਿੰਦਗੀ ਨਾਲ ਜੁੜਿਆ ਹੈ, ਉਹ ਹੈ ਵੱਲਾ ਸਬਜ਼ੀ ਮੰਡੀ।
ਜੀ।
ਜਿੱਥੇ ਕਈ ਵਾਰ ਮੈਨੂੰ ਵੀ, ਤੁਸੀਂ ਵੀ, ਤੁਹਾਨੂੰ ਵੀ ਜਾਣ ਦਾ ਮੌਕਾ ਮਿਲਿਆ ਹੋਣਾ, ਤਾਂ ਅੱਜ ਦੇ ਡੇਟ 'ਚ ਜੇ ਕੋਈ ਉੱਥੇ ਜਾਏ ਤਾਂ ਬਹੁਤ ਬੁਰਾ ਹਾਲ ਹੈ, ਕਿਉਂਕਿ ਜੋ ਅਸੀਂ ਰੋਜ਼ਮਰਰਾ ਜ਼ਿੰਦਗੀ 'ਚ ਖਾ ਰਹੇ, ਸਾਡੇ ਬੱਚੇ ਖਾ ਰਹੇ, ਸਾਡੇ ਬਜ਼ੁਰਗ ਖਾ ਰਹੇ, ਕਹੀਂ ਨਾ ਕਹੀਂ ਉਹਨਾਂ ਦੇ ਸਿਹਤ ਨਾਲ ਵੀ ਜੁੜਿਆ ਹੋਇਆ।
ਜੀ ਬਿਲਕੁਲ ਜੀ।
ਤੋ ਬਹੁਤ ਜ਼ਿਆਦਾ ਜੇ ਮੈਂ ਗੱਲ ਕਰਾਂ, ਹਾਲ ਹੀ ਮੈਨੂੰ ਵੀ ਮੌਕਾ ਮਿਲਿਆ, ਬਰਸਾਤਾਂ 'ਚ ਮੌਕਾ ਮਿਲਿਆ ਕਿ ਬਹੁਤ ਜ਼ਿਆਦਾ ਉੱਥੇ ਮਤਲਬ ਜਿਹੜੀ ਸਥਿਤੀ ਹੈ ਸਬਜ਼ੀ ਮੰਡੀ ਦੀ, ਬਹੁਤ ਖਰਾਬ ਹੈ। ਕੀ ਕਹਿਣਾ ਚਾਹੋਗੇ?
ਬਿਲਕੁਲ ਰਾਣਾ ਜੀ, ਮੁੱਦਾ ਤੇ ਬਿਲਕੁਲ ਇੱਕ ਨਹੀਂ ਹਜ਼ਾਰਾਂ ਲੱਖਾਂ ਲੋਕਾਂ ਨਾਲ ਜੁੜਿਆ। ਬੜੇ ਲੋਕ ਵਪਾਰ ਕਰਨ ਆਉਂਦੇ ਨੇ। ਇੱਕ ਵਪਾਰਕ ਸੰਸਥਾਨ ਕਿਹੋ ਜਿਹਾ ਹੋਣਾ ਚਾਹੀਦਾ ਹੈ? ਸਰਕਾਰ ਦਾ ਪ੍ਰਾਇਮਰੀ ਡਿਊਟੀ ਬਣਦੀ ਹੈ ਕਿ ਮੁੱਲ ਮੂਲਭੂਤ ਸੁਵਿਧਾਵਾਂ ਉਸ ਜਿਹੜੀ ਲੋਕੇਸ਼ਨ ਉੱਥੇ ਦੇਣੀਆਂ ਇੱਕ ਮੈਂਡੇਟਰੀ ਹੈ, ਕਿਉਂਕਿ ਲੇਬਰ ਤੋਂ ਲੈ ਕੇ ਵੱਡੇ ਵੱਡੇ ਕਾਰੋਬਾਰੀ ਉਸ ਧੰਦੇ ਨਾਲ ਜੁੜੇ ਨੇ। ਫਰੂਟ ਐਂਡ ਵੈਜੀਟੇਬਲਸ ਉੱਥੇ ਇੱਕ ਨਹੀਂ, ਬਾਹਰਲੇ ਰਾਜਾਂ ਤੋਂ ਵਪਾਰ ਚੱਲਦਾ, ਇੱਕ ਰਾਜ ਨਹੀਂ ਹੈ, ਕਈ ਰਾਜਾਂ ਨਾਲ ਵਪਾਰ ਜੁੜਿਆ। ਪਰ ਸਾਨੂੰ ਇੱਕ ਬੜੀ ਨਮੋਸ਼ੀ ਹੁੰਦੀ ਹੈ ਕਿ ਗੁਰੂ ਨਗਰੀ ਦੀ ਜਿਹੜੀ ਸਬਜ਼ੀ ਮੰਡੀ ਹੈ, ਉਹਦੇ ਹਾਲਾਤ ਇੰਨੇ ਤਰਸਣਯੋਗ ਹੋ ਗਏ ਹੈ ਕਿ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇੱਕ ਨਹੀਂ, ਕਈ ਵਾਰ ਮੰਤਰੀਆਂ ਤੱਕ, ਮੁੱਖ ਮੰਤਰੀਆਂ ਤੱਕ ਚਿੱਠੀਆਂ ਜਾ ਚੁੱਕੀਆਂ, ਇੱਥੋਂ ਤੱਕ ਕਿ ਮਾਮਲਾ ਮਾਨਯੋਗ ਸੁਪਰੀਮ ਕੋਰਟ ਤੱਕ ਪਹੁੰਚਿਆ, ਤਾਂ ਵੀ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹ ਬਦਲਾਅ ਵਾਲਿਆਂ ਤੋਂ ਬੜਾ ਉਮੀਦ ਸੀਗੀ ਕਿ ਇਹ ਕੁਛ ਨਾ ਕੁਛ ਕਰਨਗੇ। ਪਿਛਲੀਆਂ ਸਰਕਾਰਾਂ ਨੇ ਤੇ ਚਲੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਤਾ ਕਿ ਅੱਜ ਕਰਦੇ ਕੱਲ੍ਹ, ਪਰ ਇਸ ਬਦਲਾਅ ਵਾਲੀ ਸਰਕਾਰ ਤੋਂ ਮੈਨੂੰ ਉਮੀਦ ਸੀ ਕਿ ਇਹ ਕੁਛ ਨਾ ਕੁਛ ਇਹਦੇ 'ਤੇ ਪ੍ਰਪੋਜ਼ਲ ਤਿਆਰ ਕਰਕੇ ਕਿਤੇ ਸ਼ਿਫਟ ਕਰਕੇ ਮੰਡੀ ਨਵੇਂ ਰੂਪ ਰੇਖਾ ਦੇ ਵਿੱਚ ਤਿਆਰ ਹੋਏਗੀ, ਵਰਲਡ ਕਲਾਸ ਸਬਜ਼ੀ ਮੰਡੀ ਹੋਏਗੀ। ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ ਵੱਡੇ ਵੱਡੇ ਲੀਡਰ ਦਾਅਵਾ ਕਰਦੇ ਨੇ, ਭਾਵੇਂ ਕੋਈ ਐਮ ਪੀ ਲੈਵਲ ਦੇ ਇਲੈਕਸ਼ਨ ਹੋਣ ਜਾਂ ਐਮ ਐਲ ਏ ਲੈਵਲ ਦੇ ਵਿਧਾਨ, ਪਰ ਅੱਜ ਲੋਕ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਮੱਛਰਾਂ ਦੀ ਮੰਡੀ ਬਣੀ ਪਈ ਹੈ, ਬਰੀਡਿੰਗ ਸੈਂਟਰ ਬਣਿਆ ਪਿਆ ਕੀ ਕੀੜਿਆਂ ਦਾ ਉੱਥੇ। ਮਤਲਬ ਸਬਜ਼ੀ ਦੇ ਖਾਣੀ ਦੂਰ ਆ, ਉੱਥੋਂ ਦੀ ਮੁਸ਼ਕ ਸੁੰਘ ਕੇ ਬੰਦਾ ਬਿਮਾਰ ਹੋ ਜਾਏਗਾ, ਜੋ ਹਾਲਾਤ ਬਣੇ ਪਏ ਮੰਡੀ ਦੇ।
ਤੁਸੀਂ ਸੁਪਰੀਮ ਕੋਰਟ ਦੀ ਗੱਲ ਕੀਤੀ, ਥੋੜਾ ਜਿਹਾ ਚਾਨਣ ਪਾਓ ਸਾਡੇ ਦਰਸ਼ਕਾਂ ਨੂੰ ਤਾਂ ਕੀ ਮਤਲਬ ਸੁਪਰੀਮ ਕੋਰਟ ਦੇ ਕੀ ਗਾਈਡਲਾਈਨਸ ਇਹਦੇ ਬਾਰੇ ਔਰ ਕਿਦੋਂ ਸੀ ਇਹ ਗਾਈਡਲਾਈਨਸ?
ਵੇਖੋ ਜੀ, ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਜੀ ਇੱਕ ਪਹਿਲਾਂ ਤਾਂ ਹਾਈ ਕੋਰਟ ਦੇ ਵਿੱਚ ਇੱਕ ਕੇਸ ਨੰਬਰ ਸੀ ਸੀ ਡਬਲਿਊ ਬੀ ਸਤਾਨਵੇਂ ਬਾਰਾਂ, ਉਹ ਮਤਲਬ ਦਾਇਰ ਕੀਤਾ ਗਿਆ ਸੀਗਾ।
ਹੂੰ ਹੂੰ ਇਹ ਕਿਹੜੇ ਸੰਨ ਚ ਹੋਇਆ ਸੀ ਡਾਕਟਰ ਜੀ?
ਇਹ ਮੈਂ ਤੁਹਾਨੂੰ ਦੱਸਦਾ ਕਿ ਵਰਕਸ ਆਫ ਜਿਹਨੂੰ ਕਹਿ ਲਈਏ ਕਿ ਆਪਾਂ ਡਿਫੈਂਸ ਐਕਟ ਉੱਨੀ ਸੌ ਤਿੰਨ ਦਾ ਇੱਕ ਐਕਟ ਹੈ, ਉਹਦੇ ਤਹਿਤ ਨਾ ਕੋਈ ਵੀ ਜਿੱਥੇ ਮਿਊਨੀਜਾਈਜੇਸ਼ਨ ਡੰਪ ਹੋਏਗਾ, ਯਾਨੀ ਕਿ ਅਸਲਾ ਭੰਡਾਰ, ਉਹਦੇ ਇੱਕ ਹਜ਼ਾਰ ਗਜ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਗਤੀਵਿਧੀ ਨਹੀਂ ਹੋ ਸਕਦੀ, ਨੋ ਕੰਸਟਰਕਸ਼ਨ ਜ਼ੋਨ ਸਪੈਸ਼ਲੀ ਹੁੰਦਾ ਉਹ, ਇਹ ਇੱਟ ਨਹੀਂ ਲੱਗ ਸਕਦੀ।
ਐਕਟੀਵਿਟੀ ਨਹੀਂ ਹੋਣੀ ਚਾਹੀਦੀ। ਹੂੰ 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 ਹੂੰ
ਤੇ ਆਪਣਾ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਤੁਸੀਂ ਵੇਖੋ ਨਾ ਬਾਉਂਡਰੀ ਵਾਲ ਹੈ, ਦਿਨ ਦਿਹਾੜੇ ਉੱਥੇ ਚੋਰੀਆਂ ਹੁੰਦੀਆਂ, ਡਾਕੇ ਵੱਜਣ ਡੇ ਆ, ਇੰਨਾ ਜ਼ਿਆਦਾ ਉੱਥੇ ਕ੍ਰਾਈਮ ਦਾ ਹੱਬ ਬਣਿਆ ਪਿਆ ਕਿ ਜਿਹੜੇ ਪ੍ਰਵਾਸੀ ਬਾਹਰ ਦੇ ਲੋਕ ਆਉਂਦੇ ਨੇ ਵਪਾਰ ਕਰਨ, ਉਹ ਸੁੱਤੇ ਹੁੰਦੇ ਕਿਤੇ ਆਰਾਮ ਕਰਦੇ ਨੇ, ਕਿਉਂਕਿ ਤੜਕਸਾਰ ਸਾਰੀ ਰਾਤ ਗੱਡੀਆਂ 'ਚ ਆਉਣਾ ਵਪਾਰ ਕਰਨ ਲਈ, ਕੋਈ ਮਾਲ, ਕੋਈ ਸਬਜ਼ੀ ਫਰੂਟ ਲਿਆਉਣੇ, ਤੇ ਚੋਰ ਜਿਹੜੇ ਨਸ਼ੇੜੀ ਨੇ ਖਾਸ ਤੌਰ 'ਤੇ ਉਹਨਾਂ ਨੂੰ ਮਤਲਬ ਕਿ ਦਾਅ ਲਾ ਕੇ ਤੇ ਕਿਸੇ ਦੀ ਜੇਬ ਕੱਟੀ ਜਾਂਦੀ ਹੈ, ਕਿਸੇ ਦਾ ਟਾਇਰ ਗੱਡੀ ਦਾ ਲੱਥ ਕੇ ਲਾ, ਬਹੁਤ ਮਾੜਾ ਹੀ ਹਾਲ ਹੈ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਡਿਫੈਂਸ ਨਾਲ ਵੀ ਜੁੜਿਆ ਇਹ ਮਸਲਾ।
ਬਿਲਕੁਲ, ਮਤਲਬ ਕਿ ਇੱਥੋਂ ਤੱਕ ਕਿ ਸਾਡੇ ਡਿਫੈਂਸ ਜਿਹੜੇ ਆ, ਸਾਡੀ ਆਰਮੀ ਹੈ, ਉਹ ਸੁਪਰੀਮ ਕੋਰਟ ਤੋਂ ਕੇਸ ਜਿੱਤੀ ਹੈ, ਸਪੈਸ਼ਲੀ ਆਰਡਰ ਨੇ ਅੰਮ੍ਰਿਤਸਰ ਦੇ ਡੀਸੀ ਨੂੰ ਕਿ ਜਗ੍ਹਾ ਲੱਭ ਕੇ ਮੰਡੀ ਇੱਥੋਂ ਸ਼ਿਫਟ ਕੀਤੀ ਜਾਵੇ।
ਹੂੰ ਹੂੰ
ਪਰ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ।
ਹੂੰ ਹੂੰ
ਅਕਾਲੀ ਭਾਜਪਾ ਸਰਕਾਰ ਵੇਲੇ ਦੀ ਗੱਲ ਹੈ, ਜਦੋਂ ਬਾਦਲ ਸਾਹਿਬ ਉੱਨੀ ਸੌ ਸਤਾਨਵੇਂ ਦੋ ਹਜ਼ਾਰ ਦੋ 'ਚ ਸੀ ਐਮ ਸੀ, ਉਸ ਵੇਲੇ ਇੱਥੋਂ ਹਾਲਗੇਟ ਮੰਡੀ ਸੀ ਚੰਗੀ ਭਲੀ, ਉਹ ਉਜਾੜੀ ਗਈ, ਪਝੱਤਰ ਦੁਕਾਨਾਂ ਸੀ ਉੱਥੇ, ਤੇ ਪਝੱਤਰ ਦੁਕਾਨਾਂ 'ਚੋਂ ਅਲਾਟ ਹੋਈਆਂ ਸੀ ਚਾਲੀ, ਇੱਥੇ ਚਾਲੀ ਦੇ ਬਣਾਉਣ ਦਿੱਤੀਆਂ ਗਈਆਂ, ਉਸ ਤੋਂ ਬਾਅਦ ਜਿਹੜੀਆਂ ਬਾਕੀ ਬਚੀਆਂ ਪੈਂਤੀ, ਉਹ ਅੱਜ ਵੀ ਸਾਰੇ ਮਤਲਬ ਕਿ ਸੈੱਟ ਹੀ ਨਹੀਂ ਹੋ ਪਏ ਦੁਕਾਨਦਾਰ ਜਿਹੜੇ ਆੜ੍ਹਤੀਏ ਸੀ।
ਹੂੰ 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 ਪਰ ਰਾਹੁਲ ਜੀ, ਚਾਲੀ ਦੁਕਾਨਾਂ ਹੋਈ ਹੈ ਅਲਾਟ, ਤਾਂ ਉੱਥੇ ਤਾਂ ਮੈਨੂੰ ਲੱਗਦਾ ਡੇਢ ਦੋ ਸੌ ਤਿੰਨ ਸੌ ਦੁਕਾਨਾਂ ਹੋਣੀ ਇਸ ਟਾਈਮ ਇੰਨਾ ਤੇ।
ਸਾਰੀ ਜੀ ਇਲੀਗਲ ਕੰਸਟਰਕਸ਼ਨ ਹੈ ਟੋਟਲੀ, ਕਹਿ ਲਓ ਕਿ ਬਾਪ ਬੜੇ ਨਾ ਰੁਪਈਆ ਸਬਸੇ ਬੜਾ ਰੁਪਈਆ, ਬਾਪ ਬੜਾ ਨਾ ਭਈਆ ਸਬਸੇ ਬੜਾ ਰੁਪਈਆ, ਉਹ ਹਿਸਾਬ ਹੈ ਕਿ ਪੈਸੇ ਦੇ ਸਿਰ ਤੇ ਸਾਰੀ ਕੰਸਟਰਕਸ਼ਨ ਹੋਈ ਹੈ।
ਹਾਂ ਹਾਂ ਹੂੰ ਹੂੰ
ਬੜੀਆਂ ਐਫ ਆਈ ਆਰ ਦਰਜ ਹੋਈਆਂ, ਇੱਕ ਸੌ ਅਠਾਸੀ ਦਾ ਪਰਚਾ ਦੇਣਾ ਤੇ ਰਾਤੋਂ ਰਾਤ ਕਲੀ ਪੋਚਾ ਫੇਰ ਕੇ ਦੁਕਾਨ ਡਬਲ ਡਬਲ ਮੰਜ਼ਿਲਾਂ ਉੱਥੇ ਤਿਆਰ ਹੋ ਗਈਆਂ, ਇੱਕ ਨਹੀਂ ਉੱਥੇ ਪੰਜ ਸੌ ਇਲੀਗਲ ਕੰਸਟਰਕਸ਼ਨ ਨੇ। ਇੱਥੋਂ ਤੱਕ ਕਿ ਉੱਥੇ ਰਿਜ਼ੋਰਟ ਤੱਕ ਬਣ ਗਏ ਨੇ, ਕਰੋੜਾਂ ਅਰਬਾਂ ਰੁਪਏ ਕਮਾ ਗਏ ਨੇ ਰਿਜ਼ੋਰਟਾਂ ਦੇ ਮਾਲਕ, ਤੇ ਸਾਰਾ ਇਲੀਗਲ ਹੈ।
ਲੇਕਿਨ
ਕੌਣ ਜ਼ਿੰਮੇਵਾਰ ਹੈ? ਸਰਕਾਰ ਹੈ, ਇੱਥੋਂ ਦੇ ਭ੍ਰਸ਼ਟ ਅਧਿਕਾਰੀ ਜਿਨ੍ਹਾਂ ਨੇ ਅਰਬਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਲਈਆਂ ਇਸ ਮੰਡੀ ਦੇ ਸਿਰ ਤੇ, ਪਰ ਆਮ ਜਨਤਾ ਜਿਹੜੀ ਤਰਾਹ ਤਰਾਹ ਮਰ ਰਹੀ ਹੈ ਬਿਮਾਰੀਆਂ ਦੇ ਨਾਲ, ਕੀ ਲੋਕ ਉੱਥੇ ਖਾਣਗੇ ਅੰਮ੍ਰਿਤਸਰ ਦੇ? ਇੱਥੋਂ ਤੱਕ ਮੈਨੂੰ ਸ਼ਰਮ ਆਉਂਦੀ ਦੱਸਦੇ ਕਿ ਸਿਵਲ ਸਰਜਨ ਸਾਹਿਬ ਅੰਮ੍ਰਿਤਸਰ ਦੇ, ਉਹਨਾਂ ਦੀ ਰਿਪੋਰਟ ਆਈ ਹੈ ਕਿ ਉੱਥੇ ਚਿਕਨਗੁਨੀਆ, ਡੇਂਗੂ ਵਰਗੀਆਂ ਬਿਮਾਰੀਆਂ ਹੋ ਸਕਦੀਆਂ। ਮੰਡੀ ਮੰਡੀ ਬੋਰਡ ਦੇ ਅਫਸਰ ਤੋਂ ਖਿਚਾਈ ਤੱਕ ਹੋਈ ਹੈ ਕਿ ਇੱਥੇ ਕੋਈ ਨਾ ਕੋਈ ਐਂਟੀ ਲਾਰਵਾ ਜਿਹੜੀ ਟੀਮ ਉਹ ਭੇਜ ਕੇ ਸਪਰੇਅ ਕੀਤਾ ਜਾਵੇ, ਕੋਈ ਨਿਕਾਸੀ ਕੀਤੀ ਜਾਵੇ। ਕਿਸੇ ਤਰ੍ਹਾਂ ਦਾ ਬੇਸਿਕ ਇਨਫਰਾਸਟ੍ਰਕਚਰ ਨਹੀਂ, ਨਾ ਬਾਥਰੂਮ ਨੇ, ਨਾ ਕੋਈ ਟਾਇਲਟ ਕਰਨ ਵਾਸਤੇ, ਸਭ ਖੁੱਲ੍ਹੇ 'ਚ ਹੀ ਹੋ ਰਿਹਾ। ਮਤਲਬ ਕਿ ਇੰਨਾ ਮੰਦਾ ਹਾਲ ਹੈ। ਸਾਡੇ ਹੁਣ ਪ੍ਰੈਜ਼ੀਡੈਂਟ ਜਿਹੜੇ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ ਹਰਚੰਦ ਸਿੰਘ ਬਰਸਟ, ਉਹਨਾਂ ਦੇ ਧਿਆਨ 'ਚ ਮਾਮਲਾ ਆ ਗਿਆ। ਹਲਕਾ ਵਿਧਾਇਕ ਆ ਜਿਹੜੇ ਮੈਡਮ ਜੀਵਨਜੋਤ ਕੌਰ, ਉਹਨਾਂ ਦੇ ਧਿਆਨ 'ਚ ਮੈਟਰ ਅੱਜ ਦਾ ਨਹੀਂ, ਜਦੋਂ ਐਮ ਐਲ ਏ ਬਣੇ ਸੀਗੇ ਉਦੋਂ ਮੰਡੀ ਦੇ ਆੜ੍ਹਤੀਆਂ ਨੇ ਉਹਨਾਂ ਤੱਕ ਅਪਰੋਚ ਕੀਤੀ, ਦੱਸਿਆ, ਪਰ ਕਿਸੇ ਤਰ੍ਹਾਂ ਦੀ
ਪਰ ਰਾਹੁਲ ਜੀ, ਸਾਨੂੰ ਦੁੱਖ ਬੜਾ ਹੁੰਦਾ, ਇੱਕ ਪਾਸੇ ਆਪਾਂ ਦਸ ਲੱਖ ਰੁਪਏ ਦਾ ਬੀਮਾ ਦੇ ਰਹੇ ਲੋਕਾਂ ਨੂੰ, ਦੂਸਰੇ ਪਾਸੇ ਅਸੀਂ ਉਹਨਾਂ ਨੂੰ ਖੁਦ ਬਿਮਾਰ ਕਰ ਰਹੇ, ਕਿਉਂਕਿ ਸਬਜ਼ੀ ਮੰਡੀ ਦਾ ਹਾਲ ਬਹੁਤ, ਪਾਣੀ ਜਮ੍ਹਾਂ ਉੱਥੇ ਬਹੁਤ ਹੈ, ਮੱਛਰਾਂ ਦਾ ਬਹੁਤ ਬੁਰਾ ਹਾਲ ਹੈ। ਤੇ ਇੱਕ ਪਾਸੇ ਆਪਾਂ ਦਸ ਲੱਖ ਦਾ ਜ਼ਰੂਰ ਬੀਮਾ ਦਿੰਦੇ, ਉਹ ਵੀ ਪਤਾ ਨਹੀਂ ਕਦੋਂ ਮਿਲੇਗਾ, ਮਿਲਣਾ ਕਿ ਆਗੇ ਪੰਜ।
ਉਹ ਬੀਮਾ ਤਾਂ ਹੀ ਫਿਰ ਦਿੱਤਾ ਜਾ ਰਿਹਾ ਨਾ ਕਿ ਜਿਹੜੀਆਂ ਮੂਲਭੂਤ ਸੁਵਿਧਾਵਾਂ ਹੈ ਨਹੀਂ, ਲੋਕ ਬਿਮਾਰ ਹੋਣਗੇ।
ਹਾਂ,
ਬੀਮਾ ਤੇ ਤੁਹਾਨੂੰ ਪਤਾ ਕਿ ਪਹਿਲਾਂ ਵੀ ਸਰਕਾਰ ਕੋਲ ਕਈ ਹਸਪਤਾਲ ਰੋਂਦੇ ਨੇ, ਅਜੇ ਤੱਕ ਪੈਸਾ ਨਹੀਂ ਮਿਲਣ ਡਿਆ ਸਰਕਾਰ ਕੋਲ,
ਐਕਸੈਪਟ ਨਹੀਂ ਕਰ ਰਹੇ ਕਈ ਆਯੁਸ਼ਮਾਨ ਕਾਰਡ।
ਤੇ ਐਡ ਜਿੰਨੀ ਮਰਜ਼ੀ ਆਪਾਂ ਚਲਾ ਲਈਏ ਬੀਮਾ ਨਾ, ਬੀਮਾ ਵੇਖਿਆ ਜਾਵੇ ਹਸਪਤਾਲ ਵਾਲੇ ਕਰਨ ਕੀ ਡੇ ਆ ਬੀਮੇ ਦੇ ਨਾਂ ਤੇ। ਕੁਛ ਹਸਪਤਾਲ ਮੈਂ ਤੁਹਾਨੂੰ ਦੱਸਦਾ ਉਹ ਵੀ ਲੁੱਟਣ ਡੇ ਮਰੀਜ਼ਾਂ ਨੂੰ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ।
ਮਤਲਬ ਕਿ ਪੈਸਾ ਸਰਕਾਰ ਕੋਲ, ਬਿਮਾਰੀ ਦਾ ਨਾਂ ਕੁਛ ਹੈ ਤੇ ਇਲਾਜ ਕੁਛ ਹੋਰ ਹੈ, ਅੱਧਾ ਗੂਗਲ ਪੇ ਤੇ ਅੱਧਾ ਸਰਕਾਰ ਕੋ, ਆਹ ਕੁਛ ਚੱਲ ਰਿਹਾ।
ਇਹ ਰਾਹੁਲ ਜੀ, ਕਿੰਨੇ ਸ਼ੈੱਡ ਹੈ ਉੱਥੇ ਜਿਹੜੇ ਇਸ ਟਾਈਮ ਵਰਕਿੰਗ 'ਚ?
ਸ਼ੈੱਡ ਜੀ ਵੇਖੋ, ਉੱਥੇ ਗਿਆਰਾਂ ਪਲਾਨ ਦੇ ਅਕੋਰਡਿੰਗ ਜਿਹੜੇ ਸੀ ਗਿਆਰਾਂ ਦੇ ਕਰੀਬ ਸ਼ੈੱਡ ਸੀਗੇ ਜੋ ਮੇਰੇ ਧਿਆਨ 'ਚ ਹੈ।
ਹਾਂ ਹਾਂ
ਬਾਕੀ ਉੱਥੇ ਗਿਆਰਾਂ ਸ਼ੈੱਡ ਛੱਡ ਕੇ ਉੱਥੇ ਦੋ ਸ਼ੈੱਡ ਨਹੀਂ ਦੇਖਦੇ, ਸਭ ਟੁੱਟੇ ਪਏ, ਬਾਲਣ ਬਣਿਆ। ਮਤਲਬ ਕਿ ਇਸ ਟਾਈਮ ਉੱਥੇ ਵੇਖਿਆ ਜਾਏ ਛੇ ਸ਼ੈੱਡ ਇਹਨਾਂ ਨੇ ਸਿਰਫ ਬਣਾਏ ਸੀ ਉਦੋਂ, ਪਰ ਛੇ ਸ਼ੈੱਡਾਂ ਦੀ ਹਾਲਤ ਵੀ ਤਰਸਣਯੋਗ ਹੈ।
ਹੂੰ ਹੂੰ
ਪਾਣੀ 'ਚ ਹੁੰਦਾ ਸਾਰਾ ਮਾਲ ਗਿੱਲਾ ਹੋ ਜਾਂਦਾ ਵਪਾਰੀਆਂ ਦਾ ਉੱਥੇ, ਆੜ੍ਹਤੀਆਂ ਦਾ।
ਗਿਆਰਾਂ ਨਕਸ਼ੇ 'ਚ। ਬਿਲਕੁਲ
ਕਿਸੇ ਤਰ੍ਹਾਂ ਦਾ ਉੱਥੇ ਸਟੋਰੇਜ ਨਹੀਂ ਕੋਈ ਕਿਸੇ ਤਰ੍ਹਾਂ ਦਾ। ਕਹਿ ਲਓ ਕਿ ਤੁਸੀਂ ਮੰਡੀ ਦੀ ਬਾਊਂਡਰੀ ਵਾਲ ਜਿਹੜੀ ਟੁੱਟੀ ਹੈ, ਮੈਨੂੰ ਇਹ ਦੱਸੋ ਕਿ ਕਰੋੜਾਂ ਦਾ ਮਾਲ ਆਉਂਦਾ ਵਾ, ਫਰੂਟ ਆਉਂਦਾ, ਸਬਜ਼ੀ ਆਉਂਦੀ ਹੈ, ਅਤੇ ਚੋਰੀ ਜਿਹੜੀ ਹੋਣੀ ਹੈ ਉਹਦੇ ਜਿਹੜਾ ਲਿਆਉਣ ਵਾਲਾ ਵਾ ਟਰਾਂਸਪੋਰਟਰ, ਉਹਦੇ ਖਾਤੇ ਪੈਸੇ ਨਹੀਂ ਜਾਂਦੇ ਬੰਦਿਆਂ ਦੇ। ਅਗਲੇ ਹਜ਼ਾਰ ਦੋ ਹਜ਼ਾਰ ਕਮਾਉਣ ਦੀ ਖਾਤਰ ਕਿਹੜਾ ਲੱਖਾਂ ਦਾ ਮਾਲ ਭਰੂਗਾ ਜੀ ਵਪਾਰੀ ਦਾ।
ਬਿਲਕੁਲ।
ਇਸ ਕਰਕੇ ਐਫ
ਨਹੀਂ, ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈ, ਜੇ ਸੁਪਰੀਮ ਕੋਰਟ ਨੇ ਕਿਹਾ ਜੇ ਉੱਥੇ ਸਾਰਿਆਂ ਨੂੰ ਕਹੋ ਉਹ ਮੰਡੀ ਉੱਥੋਂ ਚੁੱਕੀ ਜਾਏ, ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈ, ਕਿਉਂਕਿ ਸਾਡੇ ਡਿਫੈਂਸ ਨਾਲ ਜੁੜਿਆ ਹੈ ਮਸਲਾ, ਕਿਉਂਕਿ ਉੱਥੇ ਸਾਡਾ ਡੰਪ ਹੈ ਡਿਫੈਂਸ ਦਾ, ਇੱਕ ਦੇਸ਼ ਦਾ ਇੱਕ ਬਹੁਤ ਵੱਡਾ ਇੱਕ ਮਸਲਾ ਹੁੰਦਾ ਹੈ, ਤੇ ਉਹਦੇ ਨਾਲ ਜੁੜਿਆ ਕਿ ਸਰਕਾਰ ਕਿਉਂ ਨਹੀਂ ਕਿਸੇ ਜਗ੍ਹਾ ਅਲਾਟ ਕਰਦੀ ਜਗ੍ਹਾ, ਸਾਫ਼ ਸੁਥਰੀ ਜਗ੍ਹਾ ਦੇ ਕੇ ਕਿ ਉਹ ਸਬਜ਼ੀ ਮੰਡੀ ਉੱਥੇ ਸ਼ਿਫਟ ਕੀਤੀ ਜਾਏ।
ਜੀ। ਜੀ ਬਿਲਕੁਲ। ਦੋ ਰਹਿਣਾ ਹੀ ਉਹੀ ਮੈਂ ਤੁਹਾਨੂੰ ਦੱਸਦਾ, clear and cut High Court the order ਆਇਆ ਸੀ ਪਹਿਲਾਂ ਦੋ ਹਜ਼ਾਰ ਪੰਜ ਦੇ ਵਿੱਚ, ਉਹ 'ਚ ਸਿੱਧਾ ਦੱਸਿਆ ਗਿਆ ਕਿ public interest required and the notification issued by the central government mandated that even the tree cannot be planted within the radius of one thousand meter।
ਹੂੰ ਹੂੰ
ਮਤਲਬ ਕਿ ਇੱਟ ਲਾਉਣੀ ਤੇ ਦੂਰ, ਇੱਕ ਰੁੱਖ ਨਹੀਂ ਤੁਸੀਂ ਲਾ ਸਕਦੇ ਇੱਕ ਹਜ਼ਾਰ ਗਜ ਦੀ ਅੰਦਰ ਅੰਦਰ, ਇੱਥੋਂ ਤੱਕ ਸਪਸ਼ਟ ਆਰਡਰ ਨੇ।
ਬਿਲਕੁਲ।
ਤੇ ਉੱਥੇ ਤੁਸੀਂ ਵੇਖੋ, ਰੁੱਖ ਤੇ ਦੂਰ ਦੀ ਗੱਲ, ਉੱਥੇ ਇਮਾਰਤਾਂ ਬਣ ਗਈਆਂ ਏਡੀਆਂ ਏਡੀਆਂ ਵੱਡੀਆਂ ਆਲੀਸ਼ਾਨ।
ਹੂੰ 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 ਤੇ ਤੁਹਾਨੂੰ ਨਹੀਂ ਲੱਗਦਾ ਡਿਫੈਂਸ ਨੂੰ ਵੀ ਇਹਦੇ ਬਾਰੇ ਕੋਈ ਗੱਲ ਸੋਚਣੀ ਚਾਹੀਦੀ? ਕਿਉਂਕਿ ਡਿਫੈਂਸ ਉਹਨਾਂ ਨੂੰ
ਡਿਫੈਂਸ ਦੇ ਵੇਖੋ ਜੀ, ਡਿਫੈਂਸ ਦੀ ਮੀਟਿੰਗ ਵੀ ਹੋਈ ਹੈ ਜ਼ਿਲ੍ਹਾ ਪ੍ਰਸ਼ਾਸਨ ਨਾਲ। ਮੈਨੂੰ ਯਾਦ ਹੈ ਕਿ ਦੋ ਹਜ਼ਾਰ ਅਠਾਰਾਂ 'ਚ ਆਪਣੇ ਡੀਸੀ ਸਾਹਿਬ ਸੀ ਕਮਲਦੀਪ ਸਿੰਘ ਸੰਘਾ, ਉਹਨਾਂ ਦੇ ਜੁਆਇੰਟ ਕੋਲੈਬੋਰੇਸ਼ਨ ਨਾਲ ਮੀਟਿੰਗ ਹੋਈ ਸੀ ਆਰਮੀ ਪਰਸਨਲ, ਜਿਹਦੇ ਵਿੱਚ ਕਰੀਬ ਪੰਜ ਛੇ ਕਰਨਲ ਬੈਠੇ ਸੀਗੇ ਸਾਹਿਬਾਨ, ਲੈਫਟੀਨੈਂਟ ਕਰਨਲ ਸੀ, ਐਡੀਸ਼ਨਲ ਕਮਿਸ਼ਨਰ ਸੀ ਕਾਰਪੋਰੇਸ਼ਨ ਦੇ ਮੈਡਮ ਉਹ ਦੀਪਤੀ ਉੱਪਲ ਸੀ।
ਹਾਂ ਹਾਂ
ਮੀਟਿੰਗ ਹੋਈ, ਇੱਥੋਂ ਤੱਕ ਕਿ ਪੁਲਿਸ ਪ੍ਰਸ਼ਾਸਨ ਐਸਐਚਓ ਵੱਲਾ ਸਮੇਤ ਹੋਰ ਕਈ ਮਾਲ ਮਹਿਕਮੇ ਦੇ ਪਟਵਾਰੀ ਜਾਂ ਕਾਨੂੰਗੋ ਸਭ ਮੀਟਿੰਗ 'ਚ ਹੋਏ ਸੀ। ਸਪਸ਼ਟ ਕਿਹਾ ਗਿਆ ਸੀ ਕਿ ਇੱਥੋਂ ਸ਼ਿਫਟ ਕੀਤੀ ਜਾਵੇ ਮੰਡੀ। ਇਹਨਾਂ ਨੇ ਜ਼ਰੂਰੀ ਨਹੀਂ ਮਤਲਬ ਕਿ ਇਹ ਜ਼ੋਰ ਨਹੀਂ ਲਾ ਰਹੇ, ਇਹ ਹੁਣ ਇਹਨਾਂ ਨੂੰ ਪਤਾ ਉਹ ਜ਼ੋਰ ਉੱਪਰ ਉੱਪਰ ਲੱਗ ਰਿਹਾ, ਥੱਲੇ ਇੱਥੇ ਮਤਲਬ ਮੈਂ ਤੁਹਾਨੂੰ ਦੱਸਦਾ ਕਿ ਘੱਟੋ ਘੱਟ ਇਹਨਾਂ ਨੇ ਮੰਡੀ ਵਾਸਤੇ ਜਗ੍ਹਾ ਚਾਰ ਪੰਜ ਪਿੰਡਾਂ 'ਚ ਕੋਸ਼ਿਸ਼ ਕੀਤੀ ਇਹਨਾਂ ਨੇ।
ਹੂੰ ਹੂੰ
ਜਿਹੜਾ ਸਕੱਤਰ ਆਪਣੇ ਮਾਰਕੀਟ ਕਮੇਟੀ ਦਾ, ਜੇਠੂਵਾਲ ਪਿੰਡ ਹੈ ਲਾਗੇ, ਮੁਰਾਦਪੁਰ ਹੈ, ਪੰਡੋਰੀ ਵੜੈਚ ਹੈ, ਫਤਿਹਗੜ੍ਹ ਸ਼ੁੱਕਰ ਚੱਕ ਹੈ, ਪਰ ਇਹਨਾਂ ਦਾ ਜਵਾਬ ਹੈ ਕਿ ਸਾਨੂੰ ਇਕੱਠੀ ਜਿਹੜੀ ਸੌ ਏਕੜ ਦੇ ਕਰੀਬ ਹੈ ਵੱਲਾ ਸਬਜ਼ੀ ਮੰਡੀ, ਉਨੀ ਜਗ੍ਹਾ ਨਹੀਂ ਮਿਲ ਰਹੀ ਇਕੱਠੀ, ਟੋਟਿਆਂ 'ਚ ਮਿਲ ਰਹੀ ਹੈ।
ਹੂੰ ਹੂੰ
ਹੁਣ ਗੱਲ ਇਹ ਕਿ ਇਹ ਤੇ ਸਰਕਾਰ ਨੂੰ ਸੋਚਣਾ ਚਾਹੀਦਾ ਨਾ। ਅੱਜ ਕੋਈ ਯੂਨੀਵਰਸਿਟੀ ਇਹਨਾਂ ਨੇ ਉਸ ਤੋਂ ਮੈਨੂੰ ਇਹ ਦੱਸੋ ਕਿ ਵੀਹ ਸਾਲ ਹੋ ਗਏ ਮੰਡੀ ਦਾ ਰਫੜ ਪਏ, ਕਈ ਕਾਲਜ ਕਈ ਯੂਨੀਵਰਸਿਟੀਆਂ ਵਾਸਤੇ ਇਹਨਾਂ ਨੂੰ ਜਗ੍ਹਾ ਮਿਲ ਗਈ। ਜੇ ਇਹਨਾਂ ਦਾ ਟੀਚਾ ਸਾਫ਼ ਹੋਵੇ, ਨੀਅਤ ਸਾਫ਼ ਹੋਵੇ, ਕੀ ਮੰਡੀ ਨਹੀਂ ਵਰਲਡ ਕਲਾਸ ਬਣਾ ਸਕਦੇ?
ਹੂੰ ਨਹੀਂ, ਇਹ ਤਾਂ ਇਹ ਬਹੁਤ ਵੱਡਾ ਇੱਕ ਸਾਡੇ ਸਿਹਤ ਨਾਲ ਜੁੜਿਆ ਹੋਇਆ ਮਸਲਾ, ਸਭ ਤੋਂ ਵੱਡੀ ਗੱਲ ਹੈ।
ਅਰਬਾਂ ਦੀ ਕਮਾਈ ਹੈ ਇਹਨਾਂ ਨੂੰ, ਕਰੋੜਾਂ ਦੀ। ਕਿੰਨੀ ਮੰਡੀ ਫੀਸ ਇਕੱਠੀ ਹੁੰਦੀ ਹੈ ਇਹਨਾਂ ਨੂੰ
ਇਹ ਸਭ ਤੋਂ ਪਹਿਲੇ ਪ੍ਰਾਇਓਰਟੀ 'ਚ ਹੋਣਾ ਚਾਹੀਦਾ ਇਹ ਕੰਮ, ਕਿਉਂਕਿ ਸਾਡੇ ਸਿਹਤ ਨਾਲ ਹੈ, ਸਾਡੇ ਬੱਚੇ ਨਾਲ ਜੁ- ਜੁੜਿਆ ਇਹ ਮਸਲਾ, ਸਾਡੇ ਆਪਣੇ ਨਾਲ ਇਹ ਮਸਲਾ ਜੁੜਿਆ।
ਜੀ।
ਤਾਂ ਇਹ ਸਰਕਾਰ ਵਾਸਤੇ ਕੋਈ ਔਖਾ ਕੰਮ ਨਹੀਂ ਹੈ ਇੰਨੀ ਜਗ੍ਹਾ ਉਹਨਾਂ ਨੂੰ ਪ੍ਰੋਵਾਈਡ ਕਰਨ ਵਾਸਤੇ।
ਮੈਂ ਕਹਿੰਦਾ ਜੀ ਮਾਰਕੀਟ ਕਮੇਟੀ ਦੇ ਅਫਸਰ ਇੰਨੇ ਕੁ ਭ੍ਰਸ਼ਟਾਚਾਰ 'ਚ ਲਿਪਤ ਹੋ ਗਏ ਨੇ ਕਿ ਉਹਨਾਂ ਨੂੰ ਬਿਲਕੁਲ ਵੀ ਜਨਤਾ ਦੀ ਸਿਹਤ ਨਾਲ ਬਿਲਕੁਲ ਧਿਆਨ ਨਹੀਂ। ਤੁਸੀਂ ਵੇਖੋਗੇ ਇੱਕ ਦੁਕਾਨ ਹੈ, ਉਸ ਦੁਕਾਨ ਦੇ ਨਾਂ ਤੇ ਪੰਜ ਪੰਜ ਲਾਇਸੈਂਸ ਦੇ ਦਿੱਤੇ ਆੜ੍ਹਤੀਆਂ ਦੇ।
ਹੂੰ ਹੂੰ
ਕੋਈ ਹੈ ਕਾਨੂੰਨ ਇੱਥੇ? ਇਹਨਾਂ ਨੂੰ ਡਰ ਹੈ ਕਿਸੇ ਤਰ੍ਹਾਂ ਦਾ ਸਰਕਾਰ ਨਾਂ ਦਾ?
ਹੂੰ
ਸੜਕਾਂ ਤੇ ਇੱਥੇ ਖਲੋ ਕੇ ਸ- ਟਰਾਲੀਆਂ ਤੇ ਸਬਜ਼ੀਆਂ ਵਿਕਣ ਡੀਆਂ ਨੇ, ਫਰੂਟ ਵਿਕਣ ਡਿਆ, ਜਾਮ ਲੱਗੇ ਪਏ ਨੇ, ਲੰਘਣ ਨੂੰ ਰਾਹ ਨਹੀਂ ਹੈਗਾ। ਕੋਈ ਪਾਰਕਿੰਗ ਦਾ ਸਟੈਂਡ ਪ੍ਰੋਪਰ ਨਹੀਂ। ਜੇ ਪਾਰਕਿੰਗ ਦੇ ਠੇਕੇਦਾਰ ਆ ਜਿਹੜੇ ਉੱਥੇ, ਉਹ ਵੀ ਰੱਜ ਕੇ ਲੁੱਟ ਮਚਾਉਣ ਡੇ ਨੇ, ਕੋਈ ਪੁੱਛਣ ਵਾਲਾ ਹੀ ਕੋਈ ਨਹੀਂ, ਸ਼ਰੇਆਮ ਗੁੰਡਾਗਰਦੀ। ਮਤਲਬ ਮੈਂ ਹੈਰਾਨ ਹੈ ਕਿ ਡੀਸੀ ਸਾਹਿਬ ਦੇ ਹੁਕਮਾਂ ਨੂੰ ਵੀ ਅਣਦੇਖਾ ਕੀਤਾ ਜਾ ਰਿਹਾ ਕਿਸੇ ਤਰ੍ਹਾਂ ਦਾ। ਮਤਲਬ ਉਹਨਾਂ ਨੇ ਰਿਪੋਰਟ ਡੀਆਰਓ ਸਾਹਿਬ ਨੇ ਕਹੀ ਹੈ ਕਿ ਜਲਦ ਤੋਂ ਜਲਦ ਜਗ੍ਹਾ ਵੇਖੀ ਜਾਵੇ, ਪਰ ਪਰ ਨਹੀਂ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ।
ਪ੍ਰੋਵਾਈਡ ਕੀਤੀ ਜਾਏ ਜਗ੍ਹਾ।
ਅੰਮ੍ਰਿਤਸਰ ਦੀ ਇੱਕ ਇਤਿਹਾਸਕ ਸ਼ਹਿਰ ਗੁਰੂ ਨਗਰੀ ਹੋਣ ਦੇ ਨਾਤੇ ਇੱਥੇ ਇੰਨੇ ਇੰਨੇ ਵੱਡੇ ਸਿਆਸਤਦਾਨ ਆਉਂਦੇ ਨੇ, ਵੀ ਆਈ ਪੀ। ਤੁਸੀਂ ਮੈਨੂੰ ਇਹ ਦੱਸੋ, ਕਿਹੜਾ ਸਾਡੇ ਸੱਚਖੰਡ ਹਰਿਮੰਦਰ ਸਾਹਿਬ ਦੇਸ਼ ਦਾ ਟੌਪ ਦਾ ਤਾਕਤਵਰ ਮੰਤਰੀ ਜਾਂ ਪ੍ਰਧਾਨ ਮੰਤਰੀ ਸਭ ਇੱਥੇ ਸੀਸ ਨਿਵਾਉਣ ਆਉਂਦੇ ਨੇ, ਕਿ ਇਹ ਮੰਡੀ ਉਹਨਾਂ ਵਾਸਤੇ ਕੋਈ ਛੋਟੀ ਗੱਲ ਹੈ?
ਨਾ ਹੁੰਦਾ। ਔਰ ਸਭ ਤੋਂ ਵੱਡੀ ਗੱਲ, ਸਾਡੇ ਡਿਪਟੀ ਸੀਐਮ ਅੰਮ੍ਰਿਤਸਰ ਦੇ ਰਹੇ, ਲੋਕਲ ਬੜੀ ਬਹੁਤ ਵੱਡੇ ਵੱਡੇ ਮੰਤਰੀ ਜਿਹੜੇ ਅੰਮ੍ਰਿਤਸਰ ਤੋਂ ਰਹੇ, ਤੇ ਉਹਨਾਂ ਨੂੰ ਇਹ ਸਟੈਪ ਲੈਣਾ ਚਾਹੀਦਾ ਸੀ ਕਿਉਂਕਿ ਹਾਂ
ਜਿਹਦੇ ਇਹ ਔਜਲਾ ਸਾਹਿਬ ਸੀ ਐਮਪੀ, ਇਹਨਾਂ ਨੇ ਅੱਜ ਚਾਰ ਕੁ ਦਿਨ ਪਹਿਲਾਂ ਗੱਲ ਚੁੱਕੀ ਸੀ।
ਹੂੰ
ਮੈਡਮ ਜੀਵਨਜੋਤ ਕੌਰ ਇਹਨਾਂ ਦਾ ਆਪਸੀ ਥੋੜੀ ਬਹੁਤੀ ਇਹਨਾਂ ਦੀ ਗੱਲ ਸੋਸ਼ਲ ਮੀਡੀਆ ਤੇ ਛਿੜੀ ਹੈ, ਪਰ ਉਹਨੂੰ ਕੀ ਕਰਨਾ ਜਨਤਾ ਨੇ? ਗੱਲ ਤੇ ਇਹੋ ਕਿ ਅੱਜ ਤੱਕ ਮੈਂ ਅੱਜ ਤੱਕ ਮੈਡਮ ਜੀਵਨਜੋਤ ਕੌਰ ਨੇ ਵਿਧਾਨ ਸਭਾ 'ਚ ਇਹ ਮੁੱਦਾ ਨਹੀਂ ਚੁੱਕਿਆ।
ਮਸਲਾ ਹੱਲ ਹੋਣਾ ਚਾਹੀਦਾ। ਬਿਲਕੁਲ ਸਹੀ ਗੱਲ।
ਪ੍ਰਾਈਮ ਰਿਸਪੌਂਸਿਬਿਲਟੀ ਉਹਨਾਂ ਦੀ ਬਣਦੀ ਸੀ ਕਿ ਉੱਥੇ ਮੁੱਦਾ ਚੁੱਕਣ ਵਿਧਾਨ ਸਭਾ 'ਚ, ਗੁੰਜੇ ਕਰੀ ਹਲਕਾ ਪੂਰਬੀ ਦੇ ਵਿੱਚ ਕਿ ਮੰਡੀ ਦਾ ਬੁਰਾ ਹਾਲ ਹੈ, ਲੋਕ ਨਰਕ ਭਰਿਆ ਜੀਵਨ ਬਤੀਤ ਕਰ ਰਹੇ।
ਕਿਉਂਕਿ ਹੂੰ ਦੇਖੋ, ਉਹੀ ਮੈਂ ਗੱਲ ਕਰਦਾ ਕਿ ਅ, ਜਦੋਂ ਇਹ ਮੰਤਰੀ ਬਣਤੇ ਹੈ ਜਾਂ ਕੋਈ ਐਮਐਲਏ ਅਸੀਂ ਚੁਣ ਲਏ, ਸਾਨੂੰ ਬਹੁਤ ਵੱਡੀਆਂ ਉਮੀਦਾਂ ਹੁੰਦੀਆਂ।
ਜੀ।
ਜੀਵਨ ਜੋਤ ਕੌਰ ਤੋਂ ਲੋਕਾਂ ਨੂੰ ਬੜੀ ਉਮੀਦ ਸੀ, ਕਿਉਂਕਿ ਉਸੀ ਦੇ ਏਰੀਆ 'ਚ ਬੱਲਾ ਮੰਡੀ ਪੈਂਦੀ, ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਔਰ ਆੜਤੀਆਂ ਦੇਖੋ, ਜੇ ਆੜਤੀ ਕਹੋਗੇ, ਉਹ ਤਾਂ ਆਪਣਾ ਟੈਕਸ ਵੀ ਦਿੰਦੇ ਆ, ਉਹ ਮੰਥਲੀ ਜੋ ਉਹਨਾਂ ਨੇ ਦੇਤਾ, ਫਿਰ ਵੀ ਸਫਾਈ ਨਹੀਂ ਹੁੰਦੀ। ਕਿੱਥੇ ਕੀ ਪੈਸਾ ਜਾ ਰਿਹਾ, ਇਹ ਤਾਂ ਸਰਕਾਰ ਹੀ ਜਾਣੇ।
ਆੜ ਆੜਤੀਆਂ ਦੀ ਗੱਲ ਤਾਂ ਮੈਂ ਦੱਸਦਾ, ਪਿੱਛੇ ਜੇ ਕਾਰਪੋਰੇਸ਼ਨ ਦੇ ਅਫਸਰ ਗਏ ਨੇ ਪ੍ਰਾਪਰਟੀ ਟੈਕਸ ਵਸੂਲਣ, ਉਹਨਾਂ ਪ੍ਰਾਪਰਟੀ ਟੈਕਸ ਵਾਲੇ ਅਫਸਰ ਭਜਾਤੇ। ਉਹ ਕਹਿੰਦੇ ਅਸੀਂ ਟੈਕਸ ਕਾਹਦਾ ਦਈਏ, ਅਸੀਂ ਇੱਥੇ ਨਰਕ 'ਚ ਰਹਿਣ ਦੇ, ਤੁਹਾਨੂੰ ਟੈਕਸ ਕਾਹਦਾ ਦਈਏ, ਤੁਸੀਂ ਸਾਨੂੰ ਕੀ ਫੈਸਿਲਿਟੀ ਦਿੰਦੇ ਹੋ?
ਹੂੰ ਹੂੰ
ਤੇ ਗੱਲ ਵਾਜਬ ਆ ਉਹਨਾਂ ਦੀ ਬਿਲਕੁਲ।
ਬਿਲਕੁਲ ਹੈ ਵੀ ਗੱਲ ਸਹੀ, ਬਿਲਕੁਲ ਸਹੀ ਗੱਲ।
ਉਹ ਇਸ ਲਈ ਉਹਨਾਂ ਤੇ ਪ੍ਰੈਸ਼ਰ ਪੈਂਦਾ ਸੀ ਕਿ ਟੈਕਸ ਦਿਓ। ਇੱਥੋਂ ਤੱਕ ਕਿ ਸੀਲਿੰਗ ਕਰਨ ਵੀ ਕਾਰਪੋਰੇਸ਼ਨ ਦੀ ਟੀਮ ਗਈ ਹੈ, ਪਰ ਉਹਨਾਂ ਜਾ ਕੇ ਕੋਰਟ 'ਚ ਇਕੱਠੇ ਹੋ ਕੇ ਆਪਣਾ ਸਟੇ ਵਾਸਤੇ ਐਪਲੀਕੇਸ਼ਨ ਲਾਤੀ ਕਿ ਸਾਨੂੰ ਜੀ ਮਤਲਬ ਕਾਰੋਬਾਰ ਤੋਂ ਵਾਂਝੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਟੈਕਸ ਨਹੀਂ ਦੇਣਾ ਬਣਦਾ ਸਾਡਾ ਜੇ ਸਾਨੂੰ ਕੋਈ ਫੈਸਿਲਿਟੀ ਨਹੀਂ ਮਿਲ ਰਹੀ।
ਹੂੰ ਹੂੰ ਮਤਲਬ ਇੱਕ ਪਾਸੇ ਤੁਸੀਂ ਸੁਕ- ਸੁਪਰੀਮ ਕੋਰਟ ਤੋਂ ਵੀ ਵੱਡੇ ਹੋ ਗਏ ਨਾ, ਫਿਰ ਤੁਸੀਂ ਉਹਨਾਂ ਦਾ ਵੀ ਨਹੀਂ ਆਰਡਰ ਮੰਨ ਰਹੇ ਕੋਈ।
ਬਿਲਕੁਲ।
ਮਤਲਬ ਇੱਕ ਸੁਪਰੀਮ ਕੋਰਟ ਵੀ, ਉਹਨੂੰ ਸੁਪਰੀਮ ਇਸੀ ਕਰਕੇ ਨਾਮ ਰੱਖਿਆ ਗਿਆ ਕਿ ਆਖਰੀ ਫੈਸਲਾ ਉਹਨਾਂ ਦਾ, ਤੁਸੀਂ ਉਹਨਾਂ ਦਾ ਨਹੀਂ ਮੰਨਦੇ ਹੋ ਤਾਂ ਆਮ ਲੋਕਾਂ ਦੀ ਤੁਸੀਂ ਕਿੱਥੇ ਸੁਣਾਈ ਕਰੋਗੇ? ਉਹ ਸਿੱਧੇ ਤੇ ਸਿੱਧੇ ਤੌਰ ਤੇ ਡਿਫੈਂਸ ਦੇ ਨਾਲ ਹੈ। ਹੋਰ ਕੁਝ ਸਾਂਝਾ ਕਰਨਾ ਚਾਹੋਗੇ ਤੁਸੀਂ ਕਰ ਸਕਦੇ ਹੋ।
ਬਸ ਜੀ, ਮੈਂ ਤੇ ਇਹੋ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਚੇਅਰਮੈਨ ਮੰਡੀ ਬੋਰਡ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੇ ਇੱਧਰ ਗੌਰ ਕੀਤਾ ਜਾਵੇ। ਗੁਰੂ ਨਗਰੀ ਹੈ, ਤੁਹਾਨੂੰ ਬੜਾ ਵਧੀਆ ਫਤਵਾ ਮਿਲਿਆ ਸੀ, ਇੱਕ ਤਰਫਾ ਹੀ ਸਾਰੇ ਵਿਧਾਇਕ ਗੁਰੂ ਨਗਰੀ ਨੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਇੱਥੋਂ ਭੇਜੇ ਆ, ਤੇ ਇਹਨੂੰ ਫੌਰੀ ਤੌਰ ਤੇ ਮੰਡੀ ਬਾਰੇ ਸੋਚਿਆ ਜਾਵੇ, ਕਿੱਥੇ ਸ਼ਿਫਟ ਕਰਨੀ ਹੈ, ਕਿੱਥੇ ਇਹ ਜਿਹੜਾ ਵਰਲਡ ਕਲਾਸ ਦੀ ਮੰਡੀ ਸਥਾਪਿਤ ਕਰਨੀ ਹੈ। ਬਸ ਮੇਰੀ ਇਹੋ ਹੀ ਅਪੀਲ ਹੈ ਜੀ ਸਰਕਾਰ ਨੂੰ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ, ਤੁਸੀਂ ਬਹੁਤ ਹੀ ਵਧੀਆ ਅੱਜ ਅ, ਮਸਲਾ ਵੀ ਚੁੱਕਿਆ ਔਰ ਉਮੀਦ ਵੀ ਕਰਦਾ ਕਿ ਸਰਕਾਰ ਜਿਹੜੀ ਹੈ ਇੱਥੇ ਫੈਸਲਾ ਲਏਗੀ। ਇੱਕ ਤਰਫ ਤਾਂ ਇਹੀ ਦਸ ਲੱਖ ਰੁਪਏ ਦਾ ਇੰਸ਼ੋਰੈਂਸ ਦੇ ਰਹੇ ਲੋਕਾਂ ਨੂੰ ਕਿ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਦਸ ਲੱਖ, ਲੋੜ ਕਿਉਂ ਪਏਗੀ ਜੇ ਕੋਈ ਬਿਮਾਰੀ ਨਾ ਹੋਏ? ਕਿਉਂਕਿ ਇਹ ਬੜਾ ਮਸਲਾ ਹੈ, ਸਾਡੇ ਸਿਹਤ ਨਾਲ ਜੁੜਿਆ ਹੈ, ਸਾਡੇ ਬੱਚੇ ਨਾਲ ਜੁੜਿਆ ਹੈ। ਸੋ ਮੈਂ ਭਗਵੰਤ ਮਾਨ ਜੀ ਦੀ ਸਰਕਾਰ ਦਾ ਰਹਿੰਦਾ ਹੈ ਡੇਢ ਸਾਲ, ਜੇ ਉਹ ਇਹ ਕੰਮ ਕਰਨਗੇ ਲੋਕੀ ਫਿਰ ਹੋ ਸਕਦਾ ਉਹਨਾਂ ਨੂੰ ਮੌਕਾ ਦੇ ਦੇਣ, ਕਿਉਂਕਿ ਇਹੋ ਜਿਹੇ ਮਸਲੇ ਵੱਡੇ ਵੱਡੇ ਮਸਲੇ ਹੁੰਦੇ ਜਿਹੜੇ ਪੁਰਾਣੇ ਸਰਕਾਰਾਂ ਨੇ ਕਹੀਂ ਨਾ ਕਹੀਂ ਅਣਗਹਿਲੀ ਕੀਤੀ ਹੁੰਦੀ। ਸੋ ਮੈਂ ਉਮੀਦ ਕਰਾਂਗਾ ਕਿ ਸਰਕਾਰ ਇੱਥੇ ਜਲਦੀ ਤੋਂ ਜਲਦੀ, ਜਿਸ ਤਰ੍ਹਾਂ ਰਾਹੁਲ ਜੀ ਨੇ ਕਿਹਾ, ਇੱਥੇ ਜਲਦੀ ਤੋਂ ਜਲਦੀ ਐਕਸ਼ਨ ਲੈਣ ਔਰ ਸਬਜ਼ੀ ਮੰਡੀ ਦੀ ਜਗ੍ਹਾ ਕਿਤੇ ਨਾ ਕਿਤੇ ਪ੍ਰੋਵਾਈਡ ਕਰਕੇ ਲੋਕਾਂ ਦੇ ਹਿੱਤ ਨਾਲ ਹਿੱਤ ਦੇ ਨਾਲ ਕੰਮ ਕਰਨ। ਇਹ ਸੀ ਸਾਡੀ ਸਪੈਸ਼ਲ ਰਿਪੋਰਟ। ਅਗਲੀ ਵਾਰ ਫਿਰ ਤੁਹਾਨੂੰ ਕਿਸੇ ਮੁੱਦੇ ਤੇ, ਕਿਸੇ ਸ਼ਹਿਰ ਦੇ ਵੱਡੇ ਮੁੱਦੇ ਤੇ ਗੱਲ ਕਰਾਂਗੇ। ਇਜਾਜ਼ਤ ਦਿਓ ਰਾਹੁਲ ਜੀ ਨੂੰ ਔਰ ਮੈਂ ਤੁਹਾਡਾ ਦੋਸਤ ਕਿਸ਼ੋਰ ਰੈਨਾ।